ਗਰਾਊਂਡਾਂ ਦੇ ਵਿੱਚ ਸੇਵਾ ਕਰਨ ਵਾਲਾ ਤੇ ਗਰਾਊਂਡਾਂ ਦੇ ਵਿੱਚ ਧੱਕ ਪਾਉਣ ਵਾਲਾ ਗੋਰਾ ਮਹੰਤਾਂ ਵਾਲਾ ਅੱਜ ਗਰੀਬੀ ਦੀ ਰੇਖਾ ਹੇਠੋਂ ਟੱਪ ਰਿਹਾ। ਕਹਿੰਦੇ ਕਹਾਉਂਦੇ ਰੇਡਰਾਂ ਨੂੰ ਜੱਫੇ ਲਾਉਂਦਾ ਰਿਹਾ ਗੋਰਾ। ਗੋਰੇ ਦੇ ਘਰ ਦੇ ਵਿੱਚ ਗਰੀਬੀ ਆ ਗਈ, ਜਿਸ ਕਰਕੇ ਗੋਰਾ ਕਬੱਡੀ ਮਾਂ ਖੇਡ ਤੋਂ ਟੁੱਟ ਗਿਆ। ਗੋਰੇ ਦੇ ਘਰ ਗਰੀਬੀ ਆ ਗਈ, ਬੱਚਾ ਬਿਮਾਰ ਹੋ ਗਿਆ, ਜਿਹੜੇ ਪੈਸੇ ਚਾਰ ਕਮਾਏ ਸੀ ਖੇਡ ਕਬੱਡੀ ਤੋਂ ਉਹ ਵਿੱਚ ਲੱਗ ਗਏ, ਕਿਸੇ ਨੇ ਸਾਰ ਨਹੀਂ ਲਈ।
ਅਤੇ ਹੁਣ ਗਰੀਬੀ ਦੇ ਬਸ ਉਦੋਂ ਤੋਂ ਕੰਮ ਵੱਧਦਾ ਗਿਆ ਅਤੇ ਉਹ ਤੋਂ ਬਾਅਦ ਫਿਰ ਕਬੱਡੀ ਤੋਂ ਪਿੱਛੇ ਜਿਵੇਂ ਜਵਾਕ ਬਿਮਾਰ ਹੋ ਗਿਆ, ਫਿਰ ਆਪ ਡਾਊਨ ਹੋ ਗਿਆ, ਸੈੱਲ ਡਾਊਨ ਹੋ ਗਏ, ਪੱਚੀ ਤੀਹ ਹਜ਼ਾਰ ਰੁਪਈਆ ਲੱਗਿਆ ਐਵੇਂ ਫੜ ਫੜਾ ਕੇ। ਛੱਤ ਵੀ ਘਰੇ ਚੋਣ ਲੱਗ ਪੈਂਦੀ ਵੀ, ਨਹੀਂ ਉੱਧਰ ਜਾਇਆ ਜਾਂਦਾ ਗਾ।
ਹੂੰ ਇਹ ਚੁੱਲ੍ਹਾ ਹੈਗਾ, ਜੇ ਗੱਲ ਅੰਮ੍ਰਿਤ ਦੇ ਘਰ ਦੀ ਹੋਈ ਹੈ ਬਈ ਉਹਦੇ ਰੋਟੀ ਖਾ ਕੇ ਨਹੀਂ ਆਇਆ, ਉਹਦੇ ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ ਤੇ ਅੱਗ ਗੋਰੇ ਦੇ ਚੁੱਲ੍ਹੇ ਵਿੱਚ ਵੀ ਨਹੀਂ ਬਲ ਰਹੀ। ਸਰੀਰ ਦਿਖਾ, ਸਰੀਰ ਕਮਾਇਆ ਹੋਇਆ ਗਰੀਬ ਪਰਿਵਾਰ ਦੇ ਪੁੱਤ ਨੇ। ਗੋਰੇ ਲਾਹ ਦੇ ਸ਼ਰਟ, ਲਾਹ ਦੇ, ਦਿਖਾ ਦੇ। ਪੰਜਾਬੀ ਮਾਂ ਖੇਡ ਕਬੱਡੀ ਦੀ ਗਰਾਊਂਡਾਂ ਦੇ ਵਿੱਚ ਸੇਵਾ ਕਰਨ ਵਾਲਾ ਤੇ ਗਰਾਊਂਡਾਂ ਦੇ ਵਿੱਚ ਧੱਕ ਪਾਉਣ ਵਾਲਾ ਗੋਰਾ ਮਹੰਤਾਂ ਵਾਲਾ ਅੱਜ ਗਰੀਬੀ ਦੀ ਰੇਖਾ ਹੇਠੋਂ ਟੱਪ ਰਿਹਾ। ਜਿਹੜਾ ਨੌਜਵਾਨ ਜੱਫੇ ਲਾਉਂਦਾ ਸੀ, ਰੇਡਾਂ ਪਾਉਂਦਾ ਸੀ, ਅੱਜ ਉਹ ਨੌਜਵਾਨ ਗਰੀਬੀ ਦੀ ਰੇਖਾ 'ਚੋਂ ਇੰਨਾ ਕੁ ਹੈ ਕਿ ਪਰਿਵਾਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਰਿਹਾ। ਗੋਰੇ ਦੇ ਪਿੰਡ ਹੈਗੇ ਆ ਮਹੰਤਾਂ ਵਾਲਾ, ਗੱਲਬਾਤ ਵੀ ਕਰਨੀ ਹੈ ਗੋਰੇ ਦੇ ਨਾਲ। ਸਭ ਤੋਂ ਪਹਿਲਾਂ ਮੈਂ ਵੱਡੇ ਵੱਡੇ ਕੱਪ ਪਏ ਤੁਹਾਨੂੰ ਦਿਖਾ ਦਿੰਦਾ, ਜਿਹੜੇ ਪ੍ਰਾਈਜ਼ ਇੱਥੇ ਪਏ ਆ ਗੋਰੇ ਦੇ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਮਾਣ ਸਨਮਾਨ ਹੋਇਆ, ਇਸ ਨੌਜਵਾਨ ਕਬੱਡੀ ਖਿਡਾਰੀ ਦਾ ਵੱਡਾ ਮਾਣ ਸਨਮਾਨ ਹੁੰਦਾ ਰਿਹਾ, ਅਲੱਗ-ਅਲੱਗ ਮੈਚਾਂ ਦਾ ਸ਼ਿੰਗਾਰ ਰਿਹਾ। ਕਹਿੰਦੇ ਕਹਾਉਂਦੇ ਰੇਡਰਾਂ ਨੂੰ ਜੱਫੇ ਲਾਉਂਦਾ ਰਿਹਾ ਗੋਰਾ, ਪਰ ਗੋਰੇ ਦੇ ਹਾਲਾਤ ਦੱਸ ਦਿੰਦੇ ਆ। ਗੋਰੇ ਦੇ ਘਰ ਦੇ ਵਿੱਚ ਗਰੀਬੀ ਆ ਗਈ, ਜਿਸ ਕਰਕੇ ਗੋਰਾ ਕਬੱਡੀ ਮਾਂ ਖੇਡ ਤੋਂ ਟੁੱਟ ਗਿਆ। ਇੱਕ ਮਕਾਨ ਪਿੱਛੇ ਇਹ ਵੀ ਖੜਾ ਹੈ। ਹਾਲਾਤ ਘਰ ਦੇ ਜਿਹੜੇ ਆ ਤੁਹਾਡੇ ਸਾਹਮਣੇ ਬਿਆਨ ਕਰ ਰਿਹਾ। ਹੁਣ ਹਾਲਾਤ ਗੋਰੇ ਦੇ ਘਰ ਦੇ ਬਹੁਤੇ ਚੰਗੇ ਨਹੀਂ ਹੈਗੇ, ਜਿਸ ਕਰਕੇ ਜਿਹੜਾ ਇੱਧਰ ਕਮਰੇ ਆ, ਉੱਪਰ ਕਾਨਿਆਂ ਦੀ ਛੱਤ ਹੈ, ਜਦੋਂ ਬਾਰਿਸ਼ ਆ ਜਾਂਦੀ ਹੈ, ਬਾਰਿਸ਼ ਦੇ ਦੌਰਾਨ ਉਹ ਛੱਤ ਵਿੱਚ ਆਉਂਦੀ ਹੈ। ਗੋਰੇ ਦੇ ਘਰ ਗਰੀਬੀ ਆ ਗਈ, ਬੱਚਾ ਬਿਮਾਰ ਹੋ ਗਿਆ, ਜਿਹੜੇ ਪੈਸੇ ਚਾਰ ਕਮਾਏ ਸੀ ਖੇਡ ਕਬੱਡੀ ਤੋਂ ਉਹ ਵਿੱਚ ਲੱਗ ਗਏ, ਕਿਸੇ ਨੇ ਸਾਰ ਨਹੀਂ ਲਈ।
ਅੱਜ ਤੁਹਾਡਾ GURUHARSAHAI LIVE channel ਫਿਰ ਇੱਕ ਪਰਿਵਾਰ ਦੀ ਦਾਸਤਾਂ ਲੈ ਕੇ, ਇੱਕ ਪਰਿਵਾਰ ਦੇ ਉਹ ਹਾਲਾਤ ਲੈ ਕੇ ਤੁਹਾਡੇ ਸਾਹਮਣੇ ਆਏ ਆ। ਗੋਰਾ ਮੌਜੂਦ ਹੈਗਾ। ਹੁਣ ਤੱਕ ਕੱਪ ਵੀ ਜਿਹੜੇ ਵੱਡੇ ਵੱਡੇ ਪਏ ਆ, ਉਹਨਾਂ ਤੇ ਵੀ ਘੱਟਾ ਆਹ ਦੇਖ ਸਕਦੇ ਹੋ, ਮਿੱਟੀ ਧੂੜ ਘੱਟਾ ਜਿਹੜਾ ਚੜ੍ਹ ਚੁੱਕਿਆ, ਮਨ ਟੁੱਟ ਚੁੱਕਿਆ ਕਬੱਡੀ ਮਾਂ ਖੇਡ ਤੋਂ। ਗੋਰਾ ਦਾ ਸਰੀਰ ਉਵੇਂ ਪਿਆ, ਵਾਪਸੀ ਕਰਨਾ ਚਾਹੁੰਦਾ ਹੈ। ਸੰਜੋਗ ਦੀ ਗੱਲ ਨਹੀਂ ਕਰਨੀ ਇੱਥੇ, ਗੱਲ ਗੋਰੇ ਦੀ ਖੇਡ ਦੀ ਕਰਨੀ। ਗੋਰੇ, ਕਿਹੜੇ ਸਾਲ ਦੇ ਵਿੱਚ ਵਧੀਆ ਖੇਡਿਆ ਤੇ ਕਿਹੜੇ ਕਿਹੜੇ ਖਿਡਾਰੀਆਂ ਨੂੰ ਜੱਫੇ ਲਾਏ ਆ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਸਵਾਗਤ ਕਰਦਾ ਵੀ ਮੇਰੇ ਕੋਲੇ ਆਉਣ 'ਤੇ, ਜੀ ਆਇਆਂ ਜੀ। ਜੀ ਮੈਂ ਦੋ ਹਜ਼ਾਰ ਚੌਦਾਂ ਅਤੇ ਪੰਦਰਾਂ 'ਚ ਫੁੱਲ ਵਧੀਆ ਖੇਡਿਆ, ਕਿਉਂਕਿ ਉਦੋਂ ਮੇਰੀ ਡਾਇਟ ਵੀ ਵਧੀਆ ਸੀ, ਚੰਗੀ ਸੀ, ਚੱਲਦੀ ਸੀ। ਅਤੇ ਹੁਣ ਗਰੀਬੀ ਦੇ ਬਸ ਉਦੋਂ ਤੋਂ ਕੰਮ ਵੱਧਦਾ ਗਿਆ ਅਤੇ ਉਦੋਂ ਬਾਅਦ ਫਿਰ ਕਬੱਡੀ ਤੋਂ ਪਿੱਛੇ ਜਿਵੇਂ ਜਵਾਕ ਬਿਮਾਰ ਹੋ ਗਿਆ, ਫਿਰ ਆਪ ਡਾਊਨ ਹੋ ਗਿਆ, ਸੈੱਲ ਡਾਊਨ ਹੋ ਗਏ, ਪੱਚੀ ਤੀਹ ਹਜ਼ਾਰ ਰੁਪਈਆ ਲੱਗਿਆ ਐਵੇਂ ਫੜ ਫੜਾ ਕੇ। ਫਿਰ ਘਰ ਦੇ ਦੀਆਂ ਕੰਨਾਂ ਦੀਆਂ ਗਹਿਣੇ ਰੱਖੀਆਂ ਅਤੇ ਇੱਦਾਂ ਕਰਕੇ ਗਰੀਬੀ ਤੋਂ ਹੁਣ ਕਬੱਡੀ ਤੋਂ ਹੁਣ ਛੱਤ ਵੀ ਘਰੇ ਚੋਣ ਲੱਗ ਪੈਂਦੀ ਵੀ, ਨਹੀਂ ਉੱਧਰ ਜਾਇਆ ਜਾਂਦਾ ਗਾ।
ਹੂੰ ਹੂੰ ਪੂਰੀ ਗਰੀਬੀ ਗੋਡੇ ਗੋਡੇ ਘਰ 'ਚ ਨੱਚ ਰਹੀ ਆ, ਅੱਜ ਇਹ ਹਾਲਾਤ ਹੈਗੇ ਆ।
ਬਹੁਤ ਜ਼ਿਆਦਾ ਜੀ। ਹੁਣ ਘਰੇ ਤਾਂ ਜੇ ਉੱਧਰੋਂ ਆਉਣਾ ਤਾਂ ਘਰੇ ਸਾਰਾ ਸਮਾਨ ਖਤਮ ਹੋਇਆ ਪਿਆ ਹੁੰਦਾ ਅਤੇ ਘਰ ਦੇ ਜਵਾਕ ਦੇ ਕੱਪੜੇ ਸੌ, ਤੁਹਾਨੂੰ ਪਤਾ ਹੀ ਹੈ ਜੀ ਗਰੀਬੀ ਦੇ।
ਹੂੰ ਅੱਛਾ, ਬੱਚੇ ਦੇ ਕੀ ਪ੍ਰੋਬਲਮ ਆਈ ਸੀ ਤੁਹਾਡੇ?
ਬੱਚੇ ਦੇ ਜੀ ਉਹਦੇ ਹੱਥ ਪੈਰ ਜਮਾਂ ਖਰਾਬ ਹੋ ਗਏ ਸੀਗੇ, ਮੇਰੇ ਕੋਲ ਵੀਡੀਓ ਵੀ ਪਈਆਂ।
ਹੂੰ ਹੂੰ
ਅਤੇ ਜਿਹੜੇ ਮੇਰੇ ਨਾਲ ਸੱਜਣ ਬੇਲੀ ਖੇਡਦੇ ਸੀ ਮੇਰੇ ਨਾਲ ਟੀਮ ਦੇ, ਉਹਨਾਂ ਨੇ ਮੇਰੀ ਮਦਦ ਵੀ ਕੀਤੀ।
ਹੂੰ
ਕਿਸੇ ਨੇ ਪੰਜ ਸੌ ਪਾਇਆ, ਕਿਸੇ ਨੇ ਚਾਰ ਸੌ ਪਾਇਆ ਅਤੇ ਕਿਸੇ ਨੇ ਹਜ਼ਾਰ ਪਾਇਆ।
ਹੂੰ
ਜਿਵੇਂ ਮਈਆਂ ਵਾਲਾ ਸੇਵਕ ਹੋ ਗਿਆ, ਉਹ ਕਹਿੰਦਾ ਗੋਰੇ ਤੇਰੀ ਮਦਦ ਕਰਾਂਗੇ।
ਹੂੰ
ਚਿਰਾਗ ਬਾਈ ਹੁਣ ਵਧੀਆ ਖੇਡੀ ਜਾਂਦਾ ਟੋਪ 'ਤੇ, ਤਿੰਨ ਟਰੈਕਟਰ ਵੀ ਜਿੱਤ ਚੁੱਕਿਆ ਅਤੇ ਉਹਦੇ ਤੱਕ ਵੀ ਗੱਲ ਮੈਂ ਪਹੁੰਚਾਈ ਹੈ।
ਹੂੰ ਹੂੰ
ਅਤੇ ਆਪਣਾ ਬਾਈ ਰੁਪਿੰਦਰ ਜਲਾਲ ਹੈ ਕਮੈਂਟਰ, ਕਮੈਂਟਰ ਬਹੁਤ ਤਗੜਾ ਹੈ, ਇਸ ਟਾਈਮ ਲੈਵਲ 'ਤੇ ਆ।
ਹੂੰ
ਉਹਦੇ ਤੋਂ ਇੱਕ ਮੇਰੀ ਗੱਲ ਪਹੁੰਚ ਗਈ, ਉਹ ਕਹਿੰਦਾ ਗੋਰੇ ਜਿੰਨੀ ਹੋਈ ਮੈਂ ਤੇਰੀ ਹੈਲਪ ਕਰਾਊਂਗਾ ਪੱਕਾ।
ਹੂੰ ਅੱਛਾ, ਜੋ ਗੋਰੇ ਕਹਿੰਦੇ ਕਬੱਡੀ ਗਰਾਊਂਡਾਂ ਦੇ ਵਿੱਚ ਜਦ ਗੋਰਾ ਹੁੰਦਾ ਸੀ ਤੇ ਵੱਡੇ ਵੱਡੇ ਜਿਹੜੇ ਖਿਡਾਰੀ ਸੀ ਉਹਨਾਂ ਨੂੰ ਡੱਕ ਲੈਂਦਾ ਸੀ ਗੋਰਾ।
ਹਾਂ, ਉੱਥੋਂ ਤੱਕ ਪਹੁੰਚ ਗਈ ਗੱਲ। ਰਵਿੰਦਰ ਵੀ ਘਾਂਗੇ ਵਾਲਾ ਵੀ ਉੱਤੇ ਖੜ੍ਹ ਜਾਂਦਾ ਸੀ ਕਈ ਵਾਰੀ, ਮੈਨੂੰ ਕਹਿੰਦਾ ਹੁੰਦਾ ਸੀ ਵੀ ਮੈਚ ਹੁੰਦਾ ਸੀ ਉਦੋਂ।
ਹੂੰ
ਉਹ ਬਾਈ ਹੁਣ ਤਾਂ ਪੂਰੇ ਆਪਦੇ ਲੈਵਲ 'ਤੇ ਆ, ਰੱਬ ਨੇ ਉਹਦੀ ਕਿਰਪਾ।
ਅੱਛਾ, ਕਾਂਗੇ ਵਾਲੇ ਨਾਲ ਰੇਡਾਂ ਪਾਈਆਂ, ਖੇਡਿਆ, ਜੱਫੇ ਲਾਏ ਨੇ,
ਹਾਂ ਹਾਂ, ਗੁਰਵਿੰਦਰ ਬਾਈ ਖੇਡਿਆ ਸਾਡੇ ਨਾਲ। ਹਾਂ ਹਾਂ, ਹੁਣ ਤਾਂ ਬਾਈ ਦੀ ਪੂਰੀ ਚੜ੍ਹਾਈ ਆ, ਫੁੱਲ ਟੋਪ 'ਤੇ ਆ ਜੀ।
ਗੁਰਵਿੰਦਰ ਖੇਡਿਆ। ਅੱਛਾ ਗੋਰੇ, ਗਰੀਬੀ ਮਾਰ ਗਈ, ਖੇਡ ਚੰਗੀ ਸੀ।
ਮੈਂ ਕਹਿੰਦਾ ਜੀ ਗਰੀਬੀ ਮਾਰ ਗਈ। ਮੈਂ ਅੱਜ ਵੀ ਗਰਾਊਂਡਾਂ 'ਚ ਜਾਣਾ ਚਾਹੁੰਦਾ, ਬਸ ਮੈਂ ਤੁਹਾਡੇ ਚੈਨਲ ਨਾਲ ਹੀ ਕਹਿਣਾ ਵੀ ਮੇਰੀ ਡਾਈਟ ਫੁੱਲ ਹੋ ਜੇ ਤਾਂ ਮੈਨੂੰ ਆਪਦਾ।
ਹੂੰ
ਹੁਣ ਤੁਹਾਨੂੰ ਪਤਾ ਜੇ ਮੈਂ ਜਿੰਮ ਜਾਂਦਾ, ਹਜ਼ਾਰ ਰੁਪਈਆ ਜਿੰਮ ਵਾਲੇ ਮੰਗਦੇ ਆ, ਅਤੇ ਇੱਧਰੋਂ ਮੈਨੂੰ ਜਾਣਾ ਵੀ ਤੁਹਾਨੂੰ ਪਤਾ ਇੱਥੇ ਪਿੰਡ ਜਿੰਮ ਵੀ ਹੈ ਨਹੀਂ ਗੀ।
ਹੂੰ ਹੂੰ ਖੁਰਾਕ ਵੀ ਚਾਹੀਦੀ ਆ।
ਆਹ ਖੁਰਾਕ ਵੀ ਚਾਹੀਦੀ ਹੈ ਜੀ, ਉਹ ਨਹੀਂ ਹੈਗੀ ਜੀ।
ਹੂੰ ਤੇ ਗੋਰੇ ਕੋਈ ਕੋਈ ਜ਼ਮੀਨ ਜਾਇਦਾਦ ਤਾਂ ਹੈਗਾ ਪਿੱਛੇ?
ਨਾ ਜੀ, ਕੁਛ ਵੀ ਹੈ ਨਹੀਂ ਯਾਰ, ਨਾ ਕੋਈ ਇੱਕ ਦਿਹਾੜੀ ਦਾ ਪਈ ਹੈ, ਖਾਦ ਪਾਲੀ ਦੀ ਹੈ, ਕਈ ਵਾਰੀ ਖਾਲੇ ਖੂਲੇ ਜਿਵੇਂ ਵੀ ਦਿਹਾੜੀ ਆ ਜੇ ਕਰ ਲਈ ਦੀ।
ਦਿਹਾੜੀ ਦੱਪਾ ਹੀ ਆ। ਹੂੰ ਦਿਹਾੜੀ ਕਰਦਾ।
ਹਾਂ, ਦਿਹਾੜੀ ਕਰਦਾ ਜੀ।
ਤੇ ਕਿੰਨੇ ਆ ਪਰਿਵਾਰ ਚ ਮੈਂਬਰ?
ਅਸੀਂ ਆ ਜੀ ਇੱਕ ਵਾਰੀ ਤਾਂ ਅਸੀਂ ਭਾਈ ਹੈਗੇ, ਤਿੰਨ ਭਾਈ ਆ, ਇੱਕ ਭੈਣ ਆ, ਉਹ ਵੀ ਵਿਆਹੀ ਆ, ਸਾਰੇ ਭਾਈ ਵੀ ਵਿਆਹੇ ਹੋਏ ਆ, ਮੈਂ ਵੀ ਵਿਆਹਿਆ।
ਹੂੰ ਹੂੰ ਹੂੰ
ਅਤੇ ਬਸ ਉਸ ਤਰ੍ਹਾਂ ਹੁਣ ਇੱਕ ਮੇਰਾ ਬੇਟਾ ਬਸ, ਇੱਕ ਇੱਕ ਮੇਰੇ ਘਰ ਦੀ ਹੈ।
ਇੱਕ ਬੇਟਾ। ਅੱਛਾ, ਤੇ ਕਿਵੇਂ ਚੱਲਦਾ ਗੁਜ਼ਾਰਾ ਫਿਰ ਹੁਣ ਕਰਦੇ?
ਹਾਂਜੀ। ਵੀ ਇੱਦਾਂ ਹੀ ਹੈ, ਕੋਈ ਦਿਹਾੜੀ ਕਿਤੇ ਕਿੱਧਰ ਜਾ ਵੜੇ, ਕਿਤੇ ਕਿੱਧਰ, ਇਵੇਂ ਹੀ ਚੱਲੀ ਜਾਂਦਾ।
ਗੋਰੇ, ਕੀ ਆਸ ਕਰਦਾ ਹੈਗਾ? ਵੀਡੀਓ ਲੋਕਾਂ ਨੇ ਦੇਖ ਲੈਣੀ ਹੈਗੀ, ਕੀ ਗਰਾਊਂਡ 'ਚ ਵਾਪਸ ਚੱਲ- ਜਾਣਾ ਚਾਹੁੰਦਾ ਹੈ ਜਾਂ ਤੇਰੇ ਲੋਕ ਆਰਥਿਕ ਮਦਦ ਕਰਨ ਜਾਂ ਤੇਰੀ ਖੇਡ ਨੂੰ ਵਾਪਸ ਲੈ ਕੇ ਆਉਣ?
ਮੈਂ ਜੀ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਬਾਈ ਬਾਹਰ ਵੀਡੀਓ ਵੇਖੀ ਜਾਂਦੇ ਆ, ਉਹ ਜਿੰਨੀ ਹੁੰਦੀ ਮੇਰੀ ਮਦਦ ਵੀ ਕਰ ਲੈਣ, ਕਿ ਜਦੋਂ ਮੇਰਾ ਮੀਂਹ ਆ ਜਾਂਦਾ, ਕੋਠਾ ਸਾਰਾ ਅੰਦਰ ਵੀ ਉੱਤੇ ਕਾਨਿਆਂ ਦੀ ਛੱਤ ਆ, ਸਾਰਾ ਅੰਦਰ ਪਾਣੀ ਪਾਣੀ ਹੋ ਜਾਂਦਾ।
ਹੂੰ
ਅਤੇ ਇੱਕ ਤਾਂ ਮੇਰੀ ਮਦਦ ਇਹ ਵੀ ਕਰ ਦੇਣ ਅਤੇ ਬਾਕੀ ਮੈਂ ਖੇਡਣਾ ਜ਼ਰੂਰ ਚਾਹੁੰਦਾ, ਮੈਂ ਖੇਡਣਾ ਹੀ ਆ।
ਬਾਈ ਕਹਿੰਦਾ ਮੈਂ ਖੇਡਣਾ ਚਾਹੁੰਦਾ। ਗੋਰੇ ਦੀ ਗੱਲ ਸੁਣ ਕੇ ਜਿਨ੍ਹਾਂ ਲੋਕਾਂ ਨੇ ਗੋਰੇ ਦੀ ਕਬੱਡੀ ਦੇਖੀ ਹੈ, ਗੋਰੇ ਦਾ ਘਰ ਮੈਂ ਤੁਹਾਨੂੰ ਦਿਖਾਉਣਾ ਕੀ ਕੀਤਾ ਹੋਇਆ ਗੋਰੇ ਨੇ ਘਰ ਦੇ ਵਿੱਚ। ਉੱਪਰ ਜਿਹੜੀ ਛੱਤ ਹੈ ਉਹ ਕਾਨਿਆਂ ਦੀ ਛੱਤ ਹੈਗੀ ਹੈ। ਵਿਆਹਾਂ ਦੇ ਵਿੱਚ ਜਦੋਂ ਆਪਾਂ ਟੈਂਟ ਲਗਾਉਣੇ ਆ, ਜਿਹੜੇ ਮੇਜ਼ਾਂ ਨੂੰ ਢੱਕਣ ਦੇ ਲਈ ਪਲਾਸਟਿਕ ਉੱਪਰ ਲਗਾਇਆ ਜਾਂਦਾ ਸ਼ੋਅ ਦੇ ਲਈ, ਉਹ ਲਾ ਕੇ ਪਾਣੀ ਨਾ ਥੱਲੇ ਆਵੇ। ਤੁਸੀਂ ਉੱਪਰ ਦੇਖੋ, ਇੱਧਰ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਇਹਨੇ ਜਿਹੜਾ ਹੈਗਾ ਸਸਤਾ ਕੰਮ ਉਹ ਸਾਰਿਆ ਹੋਇਆ, ਥੱਲੇ ਸੀਮਿੰਟ ਵੀ ਜਿਹੜਾ ਝੜ ਰਿਹਾ। ਜਿਹੜਾ ਵਿਆਹਾਂ ਦੇ ਵਿੱਚ ਕਾਗਜ਼ ਵਰਤਿਆ ਜਾਂਦਾ ਹੈ, ਜਿਹੜਾ ਪਲਾਸਟਿਕ ਵਰਤਿਆ ਜਾਂਦਾ ਹੈ ਮੇਜ਼ਾਂ ਦੇ ਉੱਪਰ ਲਗਾਉਣ ਦੇ ਲਈ, ਉਹ ਹੈ। ਘਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ। ਗੋਰੇ ਦਾ ਪਰਿਵਾਰ ਅੱਜ ਗਰੀਬੀ ਰੇਖਾ ਦੇ ਵਿੱਚ ਹੈਗਾ। ਗੋਰਾ ਮਾਂ ਖੇਡ ਕਬੱਡੀ ਨੂੰ ਪਿਆਰ ਕਰਦਾ ਸੀ, ਕਬੱਡੀ ਖੇਡਦਾ ਸੀ, ਵੱਡੇ ਵੱਡੇ ਖਿਡਾਰੀ ਡੱਕੇ ਹੋਏ ਆ, ਵੱਡੇ ਵੱਡੇ ਖਿਡਾਰੀਆਂ ਨਾਲ ਖੇਡਿਆ ਹੋਇਆ। ਗੋਰੇ ਦੀ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਕਬੱਡੀ ਦੇ ਵਿੱਚ ਤੂਤੀ ਬੋਲਦੀ ਸੀ। ਹਲਕਾ GURUHARSAHAI ਦਾ ਹੀ ਪਿੰਡ ਹੈ ਮਹੰਤਾ ਵਾਲਾ, ਤੇ ਮਹੰਤਾ ਵਾਲਾ ਦਾ ਜੰਮਪਲ ਗੋਰਾ ਅੱਜ ਗਰੀਬੀ ਦੇ ਕਾਰਨ ਮਾਂ ਖੇਡ ਕਬੱਡੀ ਤੋਂ ਟੁੱਟ ਗਿਆ। ਪਰਿਵਾਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਪਰਿਵਾਰ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ, ਇੱਥੋਂ ਤੱਕ ਚੁੱਲ੍ਹਾ, ਇਹ ਚੁੱਲ੍ਹਾ ਹੈਗਾ। ਜੇ ਗੱਲ ਅੰਮ੍ਰਿਤ ਦੇ ਘਰ ਦੀ ਹੋਈ ਹੈ ਬਈ ਉਹਦੇ ਰੋਟੀ ਖਾ ਕੇ ਨਹੀਂ ਆਇਆ, ਉਹਦੇ ਘਰ ਦੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ, ਤੇ ਅੱਗ ਗੋਰੇ ਦੇ ਚੁੱਲ੍ਹੇ ਵਿੱਚ ਵੀ ਨਹੀਂ ਬਲ ਰਹੀ। ਗਰੀਬੀ ਰੇਖਾ ਦੇ ਵਿੱਚ ਹੈ, ਬੱਚੇ ਦੇ ਇਲਾਜ ਤੇ ਪੈਸੇ ਲੱਗ ਜਾਂਦੇ ਆ, ਡਾਈਟ ਨਹੀਂ ਹੈਗੀ, ਜਿਸ ਕਰਕੇ ਕਬੱਡੀ ਤੋਂ ਟੁੱਟ ਗਿਆ। ਲੋਕਾਂ ਦੇ ਖੇਤਾਂ ਦੇ ਵਿੱਚ ਜਾ ਕੇ ਖਾਦ ਪਾ ਲਈ, ਦਿਹਾੜੀ ਦੱਪਾ ਕਰ ਲਿਆ, ਉਹ ਕੰਮ ਕਰ ਰਿਹਾ। ਪਰ ਗੋਰੇ ਦੀ ਜਿਹੜੇ ਸਮਾਜ ਸੇਵੀ ਦੋਸਤ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਮਦਦ ਕਰਦੇ ਹੈਗੇ, ਨੰਬਰ ਵੀ ਗੋਰੇ ਦਾ ਦੇ ਦਿੰਦੇ ਆ, ਤੇ ਅਜਿਹੇ ਨੌਜਵਾਨਾਂ ਨੂੰ ਜ਼ਰੂਰ ਅੱਗੇ ਲੈ ਕੇ ਆਓ ਜਿਹੜੇ ਮਾਂ ਖੇਡ ਕਬੱਡੀ ਦੀ ਸੇਵਾ ਕਰ ਸਕਣ। ਗੋਰੇ ਵਰਗੇ ਨੌਜਵਾਨ ਦੁਬਾਰਾ ਉਸ ਖੇਡ ਮਾਂ ਕਬੱਡੀ ਦੀ, ਕਹਿੰਦਾ ਮੰਗ ਕੇ ਖਾਣਾ ਆਦਤ ਨਹੀਂ ਹੈ, ਪਰ ਕੰਮ ਚਾਹੀਦਾ ਹੈ। ਕੰਮ ਕੀ ਹੈ? ਗੋਰੇ ਦਾ ਜੇਕਰ ਕੋਈ ਖਿਆਲ ਕਰਦਾ ਤਾਂ ਗੋਰਾ ਦੁਬਾਰਾ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਆ ਸਕਦਾ ਹੈ, ਤੇ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਉਹੀ ਗੋਰਾ ਤੁਹਾਨੂੰ ਬੁੱਗਦਾ ਹੋਇਆ ਫਿਰ ਦਿਖਾਈ ਦੇਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ।
ਉਹ ਤਿੰਨਾਂ ਚਾਰਾਂ ਮਹੀਨਿਆਂ ਨੂੰ ਆਪਾਂ ਗਰਾਊਂਡਾਂ ਦੇ ਵਿੱਚ ਦਿਸਾਂਗੇ, ਤੁਹਾਡੇ ਚੈਨਲ ਰਾਹੀਂ ਕਹਿਣਾ, ਖੇਡੂੰਗਾ ਪੱਕਾ।
ਅੱਛਾ,
ਹਾਂ, ਅਤੇ ਮੇਰਾ ਉਹ ਵੇਖ ਲਓ, ਕਣਕ ਵੀ ਜਿਹੜੀ ਸਟੋਰ ਦੀ ਆ ਵੀਹ ਕਿੱਲੋ ਉਹੀ ਆ, ਹੋਰ ਮੇਰੇ ਸਾਰੇ ਕੋਈ ਕਣਕ ਦਾਣੇ ਨਹੀਂ ਹੈਗੇ।
ਹੂੰ ਅੱਛਾ, ਦਾਣੇ ਨਹੀਂ ਹੈਗੇ ਘਰੇ।
ਉਹ ਵੇਖੋ, ਉਹੀ ਕਣਕ ਪਈ ਹੈ ਜਿਹੜੀ ਵੀਹ ਕਿੱਲੋ, ਉਹ ਪਈ ਮੰਜੀ ਥੱਲੇ ਬਸ। ਉਹ
ਲਓ ਜੀ, ਵੀਹ ਕਿਲੋ ਦਾਣੇ ਆ ਘਰ ਦੇ ਵਿੱਚ ਇਸ ਟਾਈਮ।
ਉਹੀ ਆ ਇਕੱਲੀ, ਹੋਰ ਕੋਈ ਡਰਮ ਨਹੀਂ ਕੋਈ ਕੁਛ।
ਆਹ ਕਣਕ ਪਈ ਆ, ਕੋਈ ਡਰਮ ਨਹੀਂ, ਕੋਈ ਕੁਛ ਨਹੀਂ, ਵੀਹ ਕਿਲੋ ਹੀ ਕਣਕ ਪਈ ਆ। ਗੋਰੇ, ਜਿਹੜੀ ਉਹ ਹੈਗੀ ਆ ਕਣਕ ਮਿਲਦੀ ਆ ਸਰਕਾਰ ਵਾਲੇ, ਉਹ ਕਾਰਡ ਕੂਡ ਬਣਿਆ ਤੇਰੇ?
ਉਹ ਮੇਰੇ ਕਾਰਡ ਬਣਿਆ ਜੀ, ਹੁਣ ਤਿੰਨਾਂ ਚਾਰਾਂ ਮਹੀਨਿਆਂ ਤੋਂ ਕਣਕ ਹੀ ਨਹੀਂ ਆਈਗੀ।
ਜਿੱਦਣ ਆਈ ਉਹੀ ਮਿਲੂਗੀ।
ਹਾਂਜੀ, ਮਿਲੂਗੀ, ਉਹ ਮਿਲਦੀ ਹੈ ਸਾਨੂੰ ਤੀਹ ਕਿੱਲੋ ਮਿਲ ਜਾਂਦੀ ਹੈ।
ਤੀਹ ਕਿਲੋ ਮਿਲ ਜਾਂਦੀ ਤੇ ਵੀਹ ਕਿਲੋ ਅੱਜ ਪਈ ਆ।
ਹਾਂ, ਤਿੰਨ ਕਿੱਲੋ ਵੀਹ ਕਿੱਲੋ ਪਈ ਹੈ ਜੀ, ਇੱਕ ਪਈ ਬਸ।
ਬਈ ਹਫਤਾ ਕੱਢੇ, ਮਹੀਨਾ ਕੱਢੇ, ਇਹ ਵੀਹ ਕਿਲੋ ਹੀ ਆ।
ਹਾਂਜੀ, ਵੀਹ ਕਿੱਲੋ ਆਈ ਹੈ ਜੀ।
ਗੱਲ ਇੱਕ ਅੰਮ੍ਰਿਤਪਾਲ ਦੇ ਘਰ ਦੀ ਨਹੀਂ, ਇੱਕ ਅੰਮ੍ਰਿਤ ਦੇ ਘਰ ਦੀ ਨਹੀਂ, ਇੱਥੇ ਹਜ਼ਾਰਾਂ ਘਰਾਂ ਦੀ, ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਘਰਾਂ ਦੀ ਇਹ ਦਾਸਤਾਂ ਹੈਗੀ ਆ। ਇੱਕ ਅੰਮ੍ਰਿਤ ਦੀ ਗੱਲ ਨਹੀਂ, ਇੱਕ ਅੰਮ੍ਰਿਤ ਦਾ ਵੀਡੀਓ ਵਾਇਰਲ ਹੁੰਦਾ ਤਾਂ ਲੋਕ ਬਹੁਤ ਸਮਾਜ ਸੇਵੀ ਪਹੁੰਚ ਜਾਂਦੇ ਆ। ਪਰ ਗੋਰੇ ਵਰਗੇ ਨੌਜਵਾਨ ਕਹਿੰਦਾ ਮੈਂ ਖੇਡੂੰਗਾ, ਤਿੰਨ ਚਾਰ ਮਹੀਨਿਆਂ ਬਾਅਦ ਮੈਂ ਖੇਡੂੰਗਾ। ਪਰ ਖੇਡਣ ਦੀ ਗੱਲ ਕਰਦੇ ਆ ਤਾਂ ਵੀਹ ਕਿਲੋ ਕਣਕ ਨਾਲ ਆਹ ਪਰਿਵਾਰ ਬੈਠਾ, ਪਰਿਵਾਰ ਦਾ ਗੁਜ਼ਾਰਾ ਕਰ ਲਊਗਾ।
ਜਾਂ ਗੋਰਾ ਆਪਦੀ ਡਾਈਟ ਪੂਰੀ ਕਰਕੇ ਵੀਹ ਕਿਲੋ ਕਣਕ ਨਾਲ ਖੇਡ ਲਊਗਾ। ਇਹ ਤੁਸੀਂ ਦੇਖ ਰਹੇ ਹੋ, ਇਹ ਕਮੈਂਟਾਂ ਦੇ ਵਿੱਚ ਜਿਹੜੀ ਰਾਏ ਹੈਗੀ ਆ ਤੁਸੀਂ ਆਪਣੀ ਦੱਸ ਸਕਦੇ ਹੋ। ਗੋਰੇ ਦਾ ਨੰਬਰ ਹੈ, ਗੋਰੇ ਨੰਬਰ ਬੋਲਦੇ, ਕੁਝ ਲੋਕ ਮਦਦ ਵੀ ਕਰਨਾ ਚਾਹੁੰਦੇ ਹੋਣਗੇ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਉਣਾਨਵੇਂ ਚੌਂਹਠ ਇੱਕ ਬਾਹਠ, ਅਠਾਨਵੇਂ ਸੱਤ ਸੌ ਉਣਾਨਵੇਂ ਚੌਂਹਠ ਇੱਕ ਬਾਹਠ।
ਪਿੰਡ ਵੀ ਬੋਲਦੇ, ਸਾਰਾ ਐਡਰੈਸ ਬੋਲਦੇ।
ਮਹੰਤਾਂ ਵਾਲਾ ਪਿੰਡ ਆ ਮੇਰਾ ਅਤੇ ਗੁਰੂ ਸਾਹਿਬ ਮੈਨੂੰ ਲੱਗਦਾ ਜੀ। ਹਾਂ
ਮੰਤਾ ਵਾਲਾ ਪਿੰਡ ਹੈ ਤੇ GURUHARSAHAI ਹੈ, ਐ ਨਹੀਂ ਹੈ ਬਾਈ ਨੇ ਪਾਰਕ ਹੈ। ਗੋਰੇ ਸਰੀਰ ਦਿਖਾ, ਸਰੀਰ ਕਮਾਇਆ ਹੋਇਆ ਗਰੀਬ ਪਰਿਵਾਰ ਦੇ ਪੁੱਤ ਨੇ।
ਹਾਂਜੀ।
ਗੋਰੇ ਲਾ ਦੇ ਸ਼ਰਟ, ਲਾ ਦੇ, ਦਿਖਾ ਦੇ ਸਰੀਰ। ਤੁਸੀਂ ਦੇਖ ਲਓ, ਮਿਹਨਤਾਂ ਕੀਤੀਆਂ ਹੋਈਆਂ ਨੇ ਤੇ ਇਹ ਗੋਰੇ ਦਾ ਸਰੀਰ ਹੈ। ਤੇ ਗੋਰਾ ਮਾਂ ਖੇਡ ਕਬੱਡੀ ਨੂੰ ਪਿਆਰ ਕਰਦਾ ਸੀ, ਬਾਹਾਂ ਤੇ ਟੈਟੂ ਵੀ ਪਾਏ ਹੋਏ ਆ, ਪੂਰੀ ਬਾਡੀ ਇਹ ਗੋਰੇ ਦੀ ਆ। ਤੇ ਗੋਰਾ ਗਰੀਬੀ ਦੇ ਵਿੱਚੋਂ ਜਿਵੇਂ ਕਹਿੰਦੇ ਨੇ ਸੁੱਕੀਆਂ ਰੋਟੀਆਂ ਖਾ ਕੇ ਗੋਰਾ ਇੱਥੇ, ਪਰ ਡਾਈਟ ਨਹੀਂ ਹੈ, ਗੋਰਾ ਟੁੱਟ ਚੁੱਕਿਆ ਖੇਡ ਤੋਂ।
ਸੈੱਲ ਡਾਊਨ ਹੋ ਗਿਆ ਜੀ।
ਗੋਰੇ ਸੈੱਲ ਡਾਊਨ ਹੋ ਗਏ, ਲੋਕ ਇਲਾਜ ਲਈ ਆ ਜਾਣ, ਪਰਿਵਾਰ ਨੂੰ ਸੰਭਾਲ ਲੈਣ, ਖੇਡੇਗਾ ਦੁਬਾਰਾ?
ਖੇਡੂੰਗਾ ਜੀ ਮੈਂ, ਗਰਾਂਊਂਡ ਦੇ ਵਿੱਚ ਜਾਣਾ ਹੀ ਜਾਣਾ ਦੂਰੀ ਵਾਰ ਮਿਹਨਤ ਲਾ ਕੇ। ਹੁਣ ਸਰੀਰ ਜੀ ਇਸ ਤਰ੍ਹਾਂ ਮੇਰੇ ਸੈੱਲ ਡਾਊਨ ਹੋ ਗਏ, ਡਾਊਨ ਹੋਇਆ ਪਿਆ, ਮਿਹਨਤ ਨਹੀਂ ਲਾਈ।
ਹੂੰ
ਹਾਂ, ਜਦੋਂ ਮਿਹਨਤ ਲੱਗੂਗੀ ਉਦੋਂ ਮੈਂ ਸਰੀਰ ਆਪਦਾ ਫਿੱਟ ਕਰ ਲੂੰ। ਤੁਹਾਨੂੰ ਪਤਾ ਡਾਇਟ ਨਾਲ ਆਈ, ਡਾਇਟ ਇਕੱਲੀਆਂ ਰੋਟੀਆਂ ਨਾਲ ਨਹੀਂ ਚੱਲਦਾ ਜੀ ਕੰਮ।
ਹੂੰ ਹੂੰ
ਜਦੋਂ ਮੈਨੂੰ ਸਵਾਰਾ ਮੈਂ ਆਪਦੀ ਸਮਾਨ ਜਿਵੇਂ ਖੇਡਦਾ ਰਿਹਾ ਪਹਿਲਾਂ ਉਵੇਂ ਮੈਨੂੰ ਮਿਲੂਗਾ, ਮੈਂ ਚੰਗਾ ਫੁੱਲ ਗਰਾਊਂਡਾਂ 'ਚ ਜਾਣਾ ਦੂਰੀ ਵਾਰ। ਤੁਹਾਡੇ ਚੈਨਲ ਰਾਹੀਂ ਕਹਿਣਾ ਮੈਂ ਖੇਡੂੰਗਾ ਪੱਕਾ।
ਗੋਰਾ ਖੇਡੂਗਾ ਤੇ ਗੋਰੇ ਨੂੰ ਖੇਡਣ ਦੇ ਲਈ ਅਸੀਂ ਵੀ ਬੇਨਤੀ ਜਿਹੜੀ ਹੈਗੀ ਇਸ ਵੀਡੀਓ ਦੇ ਜ਼ਰੀਏ ਕਰਦੇ ਹੈਗੇ, ਜਿਹੜੇ ਲੋਕ ਗੋਰੇ ਦੀ ਮਦਦ ਕਰਨਾ ਚਾਹੁੰਦੇ, ਜਿਹੜੇ ਜਿਹੜੇ ਲੋਕ ਗੋਰੇ ਦੀ ਖੇਡ ਨੂੰ ਪਿਆਰ ਕਰਦੇ ਆ, ਤਾਂ ਗੋਰਾ ਦੁਬਾਰਾ ਗਰਾਊਂਡਾਂ ਦੇ ਵਿੱਚ ਆਵੇ ਤੇ ਗੋਰੇ ਦੀ ਹੌਸਲਾ ਅਫਜ਼ਾਈ ਦੇ ਲਈ ਇਸ ਦੀ ਮਦਦ ਜ਼ਰੂਰ ਕੀਤੀ ਜਾਵੇ ਹੋ ਸਕੇ। ਇੱਕ ਮੈਂ ਗੱਲ ਕਹਿ ਦਿੰਦਾ ਇਸ ਵੀਡੀਓ ਜ਼ਰੀਏ, ਅੰਮ੍ਰਿਤ ਮੁੰਡਾ ਸੀ, ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ ਗੋਰੇ, ਦੇਖੀ ਹੋਗੀ ਸ਼ਾਇਦ ਤੁਸੀਂ, ਲੋਕਾਂ ਨੇ ਬਹੁਤ ਮਦਦ ਕਰਤੀ।
ਹਾਂਜੀ, ਵੇਖੀ ਹੈ ਜੀ, ਵੇਖੀ ਹੈ,
ਰਮਿੰਦਰ ਆਵਰਾ ਹੋਣਾ ਦੋ ਜੌਬ ਦੇ ਦਿੱਤੀਆਂ।
ਦੇ ਦਿੱਤੀਆਂ ਜੀ।
ਤੇਰੇ ਪਰਿਵਾਰ ਦੇ ਵਿੱਚ ਕੋਈ ਪਰਿਵਾਰ ਦਾ ਬੰਦਾ ਹੈਗਾ, ਆਪਾਂ ਰਿਕੁਐਸਟ ਕਰ ਲੈਂਦੇ ਆ ਇਸ ਵੀਡੀਓ ਦੇ ਜ਼ਰੀਏ।
ਮੇਰੇ ਘਰ ਦੀ ਸੱਤ ਪੜ੍ਹੀ ਹੈ ਜੀ, ਮੈਂ ਨਹੀਂ ਪੜ੍ਹਿਆ ਇੱਕ ਵੀ।
ਅੱਛਾ, ਇੱਕ ਵੀ ਨਹੀਂ ਪੜਿਆ।
ਨਹੀਂ ਪੜ੍ਹਿਆ ਜੀ, ਗਰੀਬੀ ਇੰਨੀ ਸੀਗੀ, ਮੰਮੀ ਹੈ ਨਹੀਂ ਸੀਗੀ ਅਤੇ ਪਾਪਾ ਸੀ ਇਕੱਲਾ ਉਹ ਕਮਾਉਣ ਵਾਲਾ, ਬਸ ਉਹਨਾਂ।
ਕੋਈ ਨਾ, ਗੋਰੇ ਦੀ ਕਿਸੇ ਤਰੀਕੇ ਵੀ ਮਦਦ ਹੋ ਸਕਦੀ, ਪਰ ਗੋਰਾ ਖੇਡਣਾ ਚਾਹੁੰਦਾ, ਮਦਦ ਦੀ ਗੱਲ ਵੱਖਰੀ ਰਹਿ ਗਈ। ਕਹਿੰਦਾ ਖੇਡਣਾ ਹੈ, ਹੁਣ ਖੇਡਣਾ ਕਿਵੇਂ ਤੇ ਤੁਸੀਂ ਖਿਡਾਉਣਾ ਕਿਵੇਂ ਆ, ਇਹ ਤੁਸੀਂ ਦੇਖ ਰਹੇ ਹੋ। ਤੇ ਨੰਬਰ ਗੋਰੇ ਦਾ ਅਸੀਂ ਸਕਰੀਨ ਤੇ ਵੀ ਦੇ ਦਿੰਦੇ ਆ। ਦੇਖਦੇ ਰਹੇ ਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਗੋਰੇ ਦੀ ਹੌਸਲਾ ਅਫਜ਼ਾਈ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ, ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਦੇਖਦੇ ਰਹੋ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਮਹੰਤਾ ਵਾਲਾ, GURUHARSAHAI।
ਖਾਤਾ ਖੂਤਾ ਆਪਣਾ ਜੀ।